ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਮੈਂ ਵੀ ਅੱਜ ਆਏ ਸੀਗੇ, ਟਰੱਕ ਆਪਾਂ ਲਾਤਾ ਬੈਕ ਤੇ, ਡੌਗ ਤੇ ਲਾਤਾ, ਤੇ ਆਪਾਂ ਆਏ ਇੱਥੇ ਡਿਲੀਵਰੀ ਕਰਨ। ਇਹ ਹੈਗੀ ਬਾਈਨਰੀ ਜਿੱਥੇ ਮੈਂ ਆਇਆ ਹੈਗਾ ਡਿਲੀਵਰੀ ਕਰਨ, ਖਾਲੀ ਬੋਤਲਾਂ ਲੈ ਕੇ ਆਇਆ ਸੀਗਾ। ਤੇ ਉਹ ਦੇਖੋ ਇਹਨਾਂ ਦੀ ਐਂਟਰੈਂਸ ਪਹਿਲਾਂ, ਉਹ ਜਿੱਥੇ ਉਹ ਦੋ ਦਰਖਤ ਲੱਗੇ ਆ, ਉਹਨਾਂ ਦੇ ਵਿਚਾਲ ਦੀ ਐਂਟਰੈਂਸ ਹੈਗੀ, ਉੱਥੋਂ ਦੀ ਆਉਂਦਾ ਹੈਗਾ ਟਰੱਕ। ਤੇ ਦੇਖੋ ਇੱਥੇ Wine ਬਣਦੀ ਆ ਬਾਈ, ਤੇ Wine ਬਣਦੀ ਵੀ ਹੈ ਤੇ ਲੋਕ ਟੇਸਟ ਕਰਨ ਆਉਂਦੇ ਹੈਗੇ। ਦੇਖੋ ਦੇਖੋ ਕਿ ਨਾ ਆਹ ਸਾਰੇ ਅੰਗੂਰਾਂ ਦੇ ਬਾਗ ਇੱਧਰ, ਤੇ ਸਾਰੇ ਅੰਗੂਰਾਂ ਦੇ ਬਾਗ ਲੱਗੇ। ਤੇ ਆਹ ਇੱਧਰ ਪਾਰਕਿੰਗ ਆ, ਇੱਧਰ ਆਪਣਾ ਟਰੱਕ ਲੱਗਾ। ਦੇਖੋ ਕਰਾਂ ਦਰਖਤ ਵਗੈਰਾ। ਆਹ ਸਾਹਮਣੇ ਘਰ ਆ। ਤੇ ਤੇ ਮੈਂ ਪੁੱਛਿਆ ਸੀ, ਮੈਂ ਕਿਹਾ ਵੀ ਇੱਥੇ ਕੋਈ ਰਹਿੰਦਾ ਹੈਗਾ ਕਿੱਦਾਂ? ਕਹਿੰਦੇ ਨਹੀਂ, ਇਹ ਲੋਕ ਮੰਨ ਲਓ ਆ ਕੇ ਰਹਿੰਦੇ ਹੈਗੇ, ਵੀਕਐਂਡ ਤੇ ਲੈਂਦੇ ਹੈਗੇ, ਕੋਈ ਵੀਕ ਡੇਜ਼ ਲੈਂਦਾ ਇਹਨੂੰ ਰੈਂਟ ਤੇ ਰਹਿਣ ਵਾਸਤੇ। ਪੰਜ ਕੁ ਸੌ ਡਾਲਰ ਪਰ ਨਾਈਟ ਦਾ ਕਹਿੰਦੇ ਇਹਦਾ। ਆਹ ਮੈਨੂੰ ਲੱਗਦਾ ਇਹਨਾਂ ਨੇ ਵੀ ਦਰਖਤ ਦੇ ਜਾਨਵਰਾਂ ਵਾਸਤੇ ਰੱਖਿਆ ਲੱਗਦਾ ਮੈਨੂੰ ਤਾਂ। ਹਾਂ, ਇਹ ਜਾਨਵਰਾਂ ਵਾਸਤੇ ਇਹ ਨਹੀਂ, ਇਹ ਕਾਹਦੇ ਵਾਸਤੇ ਰੱਖਿਆ ਵੀ ਮੱਖੀਆਂ ਮੁੱਖੀਆਂ ਵਾਸਤੇ ਰੱਖਿਆ ਹੋਇਆ। ਆਹ ਦੇ ਮੱਖੀਆਂ ਹਨਾ, ਨਾ ਰੱਖਿਆ ਇਹਨਾਂ ਨੇ ਜਾਨਵਰਾਂ ਵਾਸਤੇ ਉਹਨਾਂ, ਪਰ ਮੱਖੀਆਂ ਫਸ ਗਈਆਂ ਉਹਦੇ ਵਿੱਚ। ਆਹ ਦੇਖ ਸਕਦੇ ਹੋ ਅੰਗੂਰਾਂ ਦੇ ਬਾਗ ਸਾਰੇ। ਆਹ ਦੇਖੋ ਜੀ, ਚਲੋ ਵੀ ਇਹ ਇੱਦਾਂ ਲਾਉਂਦੇ ਹੁੰਦੇ ਆ ਹੈਂ। ਚਲੋ ਇਹ ਬੇਲ ਤੋਂ ਦੇਖ ਕੇ ਪਤਾ ਲੱਗ ਗਿਆ ਇਹਨੂੰ, ਐਂ ਜੇ ਸੈੱਟ ਰੱਖ ਦਿੰਦੇ ਆ। ਆਹ ਦੇ ਥੱਲੇ ਕੱਲਾ ਹੈ ਟੁੰਡਰ ਜਿਹਾ, ਤਾਂ ਤੋਂ ਵੱਢ ਦਿੰਦੇ ਆ, ਉਹ ਤੇ ਲੱਗੀ ਜਾਂਦੀ ਰਹਿੰਦੀ ਦੁਬਾਰੇ। ਆਹ ਆਹ ਕਿੰਨਾ ਕਿੰਨੇ ਸਾਲ ਪੁਰਾਣਾ ਹੋਣਾ ਬੂਟਾ ਇਹ। ਤੇ ਇੱਦਾਂ ਕਰਕੇ ਇਹਨੂੰ ਤਾਰਾਂ ਤੂਰਾਂ 'ਚ ਤਾਂ ਮੈਂ ਕਹਿੰਦਾ ਨਾਲ ਹੁੰਦੇ ਸਿੱਧਾ ਰੱਖਦੇ ਇਹਨੂੰ, ਸਹੀ ਆ ਵੀ। ਆਪਾਂ ਵੀ ਚਲੋ ਕਰ ਲਾਂਗੇ ਆਪਦਾ ਯਾਰ ਘਰੇ, ਮੈਂ ਵੀ ਲਾਈ ਹੋਈ ਆ ਬੇਲ ਲਿਆ ਕੇ ਐਤਕੀ। ਤੇ ਆਹ ਦੇਖ ਸਕਦੇ ਇੱਧਰ ਸਾਫ ਸਫਾਈ ਦੇਖ ਲਓ ਯਾਰ, ਜਿਵੇਂ ਹਨਾ Wine ਇੱਥੇ ਬਣਦੀ ਆ ਜਾਂ ਟੇਸਟ ਕਰਨ ਆਉਂਦੇ ਆ ਲੋਕ ਹੈਂ, ਕਿੰਨੀ ਇੱਥੇ ਵੀ ਸਾਫ ਸਫਾਈ ਪੂਰੀ ਫੁੱਲ ਹੈਗੀ। ਇੱਧਰ ਆ ਘਰ ਹੈਗਾ, ਇੱਧਰ ਦੇਖ ਸਕਦੇ ਹੋ, ਇੱਧਰ ਨੂੰ ਦੇਖਦੇ ਆ ਤਾਂ ਜਾ ਕੇ ਵੀ ਇੱਧਰ ਕੀ ਆ, ਵੀ ਤਾਹਾਂ ਦੀ ਰਸਤਾ ਹੈਗਾ ਉੱਧਰ ਨੂੰ ਜਾਂ ਕਿੱਦਾਂ। ਦੇਖੋ ਵੀ ਆਲੇ ਦੁਆਲੇ ਆਹ ਉਚਾਈ ਹੈਗੀ, ਉੱਧਰ ਉੱਧਰ ਨੀਵਾਂ ਹੈਗਾ। ਦੇਖੋ ਕਿਵੇਂ ਆ ਟ੍ਰੈਫਿਕ ਜਾਂਦੀ ਆਉਂਦੀ ਦੀਂਦੀ ਗੱਡੀਆਂ ਗੁੱਡੀਆਂ ਨਾ। ਆਹ ਦੇਖੋ, ਉਹ ਪਰਾਂ ਵੀ ਰੋਡ ਆ, ਇੱਧਰ ਵੀ, ਇੱਧਰ ਗਾਹਾਂ ਤਾਹਾਂ ਤੋਂ ਵੀ ਪਹਾੜ ਦੀਂਦੇ ਸਾਰੇ। ਤੇ ਇੱਧਰ ਇਹਨਾਂ ਦਾ ਕਿਚਨ, ਜਿੱਥੇ ਖਾਣ ਪੀਣ ਨੂੰ ਮਾੜਾ ਮੋਟਾ ਸਮਾਨ, ਜਦੋਂ ਵਾਈਨ ਟੇਸਟ ਕਰਨ ਜਾਈਦਾ ਉਦੋਂ ਉੱਥੇ ਖਾਣ ਪੀਣ ਨੂੰ ਵੀ ਥੋੜ੍ਹਾ ਬਹੁਤ ਸਮਾਨ ਹੁੰਦਾ ਗਾ। ਤਾਂ ਗੇੜਾ ਮਾਰ ਕੇ ਆਏ ਹੋਣਗੇ ਖੇਤਾਂ ਖੂਤਾਂ 'ਚ। ਦੇਖੋ ਬਈ ਇੱਧਰ ਐਂ ਪਹਾੜ ਦੇਖ ਲਓ ਕਿਵੇਂ ਆ, ਪਹਾੜੀ ਆ ਹਾਂ, ਉਵੇਂ ਅੰਗੂਰਾਂ ਦੇ ਨਾ ਲਾਏ ਪਏ, ਕੋਈ ਪੱਧਰਾ ਪੁੱਧਰਾ ਨਹੀਂ ਇੱਥੇ ਕਰਦੇ। ਜੇ ਉਤਰਾ ਤਾਂ ਉਤਰਾ, ਤੇ ਚੜ੍ਹਾਈ ਆ ਤਾਂ ਚੜ੍ਹਾਈ। ਦੇਖ ਲਓ ਇੱਦਾਂ ਹੀ ਲੱਗੀਆਂ ਸਾਰੀਆਂ। ਇੱਧਰ ਦੇਖੋ, ਐ ਹੁੰਦਾ ਬਾਈਨਰੀਆਂ 'ਚ ਕੰਮ ਭਾਈ। ਦੇਖ ਲਓ, ਆਹ ਜੀ ਕਿਚਨ ਇਹਨਾਂ ਦੀ ਇੱਧਰ ਲੱਗਦਾ ਇਹ ਓਪਨ ਹੀ, ਨਹੀਂ ਤਾਂ ਪੰਜਾਬ ਹੀ ਆਉਂਦੇ ਇੱਥੇ। ਚਾਰਜਰ ਆਹ ਗੱਡੀਆਂ ਦੇ ਚਾਰਜਰ ਵੀ ਰੱਖੇ ਹੋਏ ਨੇ ਇੱਥੇ, ਮੰਨ ਲਓ ਕੋਈ ਆਉਂਦਾ ਮੈਂ ਭਾਈ ਗੱਡੀਆਂ ਵੀ ਚਾਰਜ ਕਰ ਸਕਦਾ ਉਹਦੇ। ਤੇ ਇੱਧਰ ਖੇਤੀਬਾੜੀ ਸਾਂਭਣ ਵਾਲਾ ਸਾਰਾ ਇਹਨਾਂ ਦਾ ਪਿਆ ਗਿਆ ਸਮਾਨ, ਖੇਤੀ ਦੀਆਂ ਚੀਜ਼ਾਂ ਜੋ ਵੀ ਇਹਨਾਂ ਨੂੰ ਆਉਂਦੀਆਂ ਹੋਣੀਆਂ ਵਰਤੋਂ 'ਚ। ਕਿੰਨਾ ਵਧੀਆ ਮਾਹੌਲ ਹਨਾ, ਸਵੇਰੇ ਸਵੇਰੇ ਦਾ ਅੱਠ ਕੁ ਵਜੇ ਦਾ ਟਾਈਮ ਹੈਗਾ।
ਇੱਕ ਆਹ ਸੀ ਘਰ, ਇਹ ਵੀ ਇੱਦਾਂ ਹੀ ਆ ਰੈਂਟ 'ਤੇ ਮੰਨ ਲਓ। ਜਿੱਧਰ ਦੀ ਆਪਾਂ ਹੋਇਆਂਗੇ ਐਂਟਰ, ਉਹ ਟਰੱਕਾਂ ਵਾਸਤੇ ਆ ਲਾ ਲਓ, ਉੱਧਰ ਦੀ ਇਕੱਲੇ ਟਰੱਕ ਆਉਂਦੇ, ਤੇ ਨਹੀਂ ਇੱਥੇ ਆਉਣ ਵਾਸਤੇ ਤਾਂ ਆਹ ਰਸਤਾ। ਆਹ ਦੇਖੋ, ਐਂ ਦਰਖਤ ਲੱਗਿਆ ਆਲੇ ਦੁਆਲੇ ਸਾਰਾ। ਆਹ ਰਸਤਾ ਕਿ ਇਹਨੂੰ ਵਾਈਨਰੀ ਨੂੰ ਆਉਣ ਨੂੰ। ਆਹ ਲਿਖਿਆ ਤੇ ਇਵੈਂਟ ਪਾਰਕਿੰਗ ਆ, ਜਿਹੜਾ ਆਪਾਂ ਦਿਖਾਇਆ, ਪਾਰਕਿੰਗ ਆ ਸਾਰੀਆਂ ਇੱਧਰ। ਤੇ ਆਹ ਘਰ ਮੰਨ ਲਓ ਕੋਈ ਇੱਥੇ ਆਇਆ ਹੁਣ ਰਹਿੰਦੇ ਵੀ ਨੇ ਜੋ ਵੀ। ਇੱਧਰੋਂ ਸੂਰਜ ਸਾਹਮਣੇ ਪੈਂਦਾ ਮੇਰੇ ਤੇ। ਤੇ ਆਹ ਦੇਖੋ, ਆਹ ਰਸਤਾ ਇੱਥੇ ਆਹ ਆਉਂਦਾ ਵਾਈਨਰੀ ਨੂੰ ਰਸਤਾ ਇੱਧਰ ਦੀ, ਉੱਧਰ ਦੀ ਵੀ ਲਾ ਲਓ। ਤੇ ਇੱਧਰ ਇਹਨਾਂ ਦਾ ਪੂਲ ਜਿਹਾ ਆ, ਥੋੜ੍ਹਾ ਜਿਹਾ ਉਹੀ ਪਾਣੀ ਛੱਡਿਆ। ਆਹ ਦੇਖੋ, ਪਾਣੀ ਹੁਣ ਤਾਂ ਘੱਟ ਆ ਗਿਆ ਨਾ, ਜਿਵੇਂ ਅਗਲੀ ਸੋਈ ਵਾਸਤੇ ਵੀ ਵਧੀਆ ਲੱਗੂਗਾ। ਤੇ ਆਹ ਦੇਖ ਸਕਦੇ ਹੋ, ਇੱਧਰ ਵੀ ਇੱਦਾਂ ਹੀ ਆ ਸਾਰਾ, ਜਿਵੇਂ ਉੱਚਾ ਨੀਵਾਂ ਤਾਂ ਉਵੇਂ ਹੀ ਇਹ ਉਹ ਕਰ ਦਿੰਦੇ, ਲਾ ਦਿੰਦੇ ਹੈਗੇ ਇੱਥੇ ਸਬਜ਼ੀਆਂ ਸੁਬਜ਼ੀਆਂ ਸਾਰਾ ਲਾ ਲਓ, ਖੇਤੀਬਾੜੀ ਜੋ ਵੀ ਕਰਦੇ ਆ। ਜਿੱਥੇ ਸਬਜ਼ੀ ਸੁਬਜ਼ੀ ਵਾਲੇ ਖੇਤ ਨੇ, ਉੱਥੇ ਵੀ ਇੱਦਾਂ ਹੀ ਕਰਦੇ ਆ। ਤੇ ਜਿਵੇਂ ਬਾਗ ਲੱਗੇ ਹੋਏ, ਇਹ ਵੀ ਇੱਦਾਂ ਹੀ ਹੈਗਾ। ਤੇ ਇੱਧਰ ਦਾ ਦਿਖਾਉਣਾ ਤੁਹਾਨੂੰ, ਇੱਥੋਂ ਤਾਂ ਸੂਰਜ ਨਹੀਂ ਪੈਂਦਾ। ਉਹ ਦੇਖੋ ਮਗਰ ਕਿੰਨਾ ਦਾ ਵਧੀਆ ਲੱਗਦਾ ਹੈਗਾ, ਬਹੁਤ ਹੀ ਵਧੀਆ ਏਰੀਆ ਸਾਰਾ। ਮੈਂ ਕਹਿੰਦਾ ਪੰਜ ਸੌ ਡਾਲਰ ਮਾੜਾ ਨਹੀਂ ਹੈਗਾ ਯਾਰ ਇੱਥੇ ਦਿੱਤਾ। ਆਹ ਦੇਖੋ ਬਈ, ਪੂਰੀ ਪੂਰੀ ਘੈਂਟ ਆ ਗੱਲਬਾਤ। ਦੇਖੋ, ਆਹ ਮੰਨ ਲਓ ਆਹ ਚੇਅਰਾਂ ਲੱਗੀਆਂ ਇੱਧਰ, ਕੁਰਸੀਆਂ ਲੱਗੀਆਂ, ਉੱਥੇ ਬੈਠ ਕੇ ਇੱਦਾਂ ਇੱਧਰ ਨੂੰ ਉਹ ਸਾਹਮਣੇ ਇੱਥੋਂ ਜਿਵੇਂ ਦੇਖੋ, ਉੱਥੋਂ ਬੈਠ ਕੇ ਤਾਂ ਕੁਰਸੀਆਂ, ਇੱਧਰਲਾ ਸਾਰਾ ਐ ਵਿਊ ਜਿਹਾ ਲੈ ਨੂੰ ਘੈਂਟ ਆ ਮਾਹੌਲ। ਦੇਖੋ ਦੇਖੋ, ਬਾਕੀ ਹੋਰ ਵੀ ਦਿਖਾਉਣੇ ਆ ਤੁਹਾਨੂੰ ਨਾ। ਇੱਧਰ ਦੀ ਹੋਈ ਹੈ ਸ਼ਾਰਟਕਟ, ਦੇਖ ਲਓ। ਦਰਖਤ ਦਰਖਤ ਲੱਗੇ ਹੋ ਤਾਂ ਹਾਂ ਤੁਹਾਨੂੰ ਮੈਂ ਥੋੜ੍ਹਾ ਤਾਂ ਜਾ ਕੇ ਦਿਖਾਉਣਾ ਵਿਊ ਜਿਹਾ। ਆ ਦੇਖੋ, ਆਹ ਕੁਰਸੀਆਂ ਸਾਰਿਆਂ ਦੀਆਂ ਲੱਗੀਆਂ ਤੇ ਨਾਲ ਟੇਬਲ ਲੱਗੇ। ਦੇਖੋ, ਉਧਰ ਮਿਊਜ਼ਿਕ ਚੱਲਦਾ ਪਿਆ। ਦੇਖੋ ਬਈ, ਐਂ ਆਉਂਦਾ ਕੰਮ ਆ। ਇਧਰ ਖੇਤਾਂ ਨੂੰ ਇਹ ਰਾਹ ਜਾਂਦਾ ਇਹਨਾਂ ਦੀ ਤੇ ਸਾਰਾ। ਇਧਰ ਹੋਰ ਪਾਰਕਿੰਗ ਹੈਗੀ ਗਾ। ਇਧਰ ਵੀ ਆਪਾਂ ਆਹ ਵੀ ਕੁਰਸੀਆਂ ਦੇਖੋ, ਇਧਰੋਂ ਵਿਊ ਲੈਣ ਨੂੰ। ਬਾਕੀ ਇਹ ਤਾਹਾਂ ਕੁਰਸੀਆਂ ਇੱਥੇ ਲੱਗੀਆਂ, ਇਹ ਦੇਖ ਸਕਦੇ। ਅੱਗੇ ਇਧਰੋਂ ਵੀ ਦਿਖਾਉਣੇ ਆ ਤੁਹਾਨੂੰ, ਇੱਥੋਂ ਖੜ ਕੇ ਵੀ ਤਾਂ ਇੱਧਰ ਨੂੰ ਪਹਾੜੀ ਤੋਂ ਵਿਊ ਇੱਧਰ ਨੂੰ ਬਹੁਤ ਘੈਂਟ ਲੱਗਦਾ ਪਿਆ। ਦੇਖੋ ਦੇਖੋ ਵੀ ਇੱਧਰੋਂ ਵੀ ਪੂਰਾ ਵਧੀਆ। ਇਹ ਤੁਹਾਨੂੰ ਦਿਖਾਉਣਾ ਸੀਗਾ ਸਾਰਾ ਜਿੱਥੇ ਵਾਈਨ ਟੇਸਟ ਕਰਨ ਆਉਂਦੇ ਆ ਲੋਕ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ।